ਬਜ਼ੁਰਗਾਂ ਦਾ ਬੜਾ ਪੈਟ ਗੀਤ ਸੀ, ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ, ਜਿਹਨੇ ਤੇਰਾ ਹੋਣਾ ਸਹਾਈ ਨੀ ਜਿੰਦੀਏ। ਆ ਲੈ ਕੁੰਜੀਆਂ ਤੂੰ ਰੱਖ ਲੈ ਸਰ੍ਹਾਣੇ, ਭਾਈ ਵੇ ਪਤਾਸਿਆ ਰੂਪ ਇੰਜ ਦੇ, ਮੇਰੀ ਸੱਸ ਭਰਮਾਂ ਦੀ ਮਾਰੀ। ਬੜੇ ਉਹਨਾਂ ਨੇ ਲੋਕ ਸੱਭਿਆਚਾਰ ਗੀਤ ਗਾਏ, ਪਰ ਬੜਾ ਤੁਸੀਂ ਧੰਨਵਾਦ ਕੀਤਾ, ਧੰਨਵਾਦ ਕਰਦੇ ਤੁਹਾਡਾ ਸਾਡੇ ਰਾਏ ਸਾਹਿਬ ਅਜਮੇਰ ਜੀ ਔਰ ਜਿੰਨੇ ਵੀ ਮਧੂ ਸਾਈ ਜੀ।
ਫਰਮਾਇਸ਼ ਸੀ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦਾ ਗੀਤ ਸੀ ਇੱਕ ਪਾਪਾ ਜੀ ਦਾ, ਚਿੱਠੀ ਏ ਦਰਦਾਂ ਦੀ ਏ। ਪੁੱਤਰਾ ਹੁਣ ਦੂਸਰੇ ਕਾਲੇ ਤੇ ਰੱਖਣਾ ਤੇ ਰੱਖਣਾ ਸਿੱਧਾ ਹੀ। ਚਿੱਠੀ ਏ ਦਰਦਾਂ ਦੀ ਏ, ਸਿੱਧੀ ਕੋਲ ਮਾਹੀ ਦੇ ਜਾਵੀਂ, ਜਦੋਂ ਮਾਹੀ ਪੜ੍ਹਨ ਲੱਗੇ ਉਹਨੂੰ ਸਾਰਾ ਮੇਰਾ ਹਾਲ ਸੁਣਾਵੀਂ, ਚਿੱਠੀ ਏ ਦਰਦਾਂ ਦੀ ਏ। ਕਰਾਂ ਕੀ ਜਗਾਨ ਪੈਣਾ ਮਾਰਦਾ ਏ ਬੋਲੀਆਂ, ਇਸ਼ਕ ਅਵੱਲੇ ਤੇਰੇ ਗਲੀਆਂ ਚ ਰੋਲੀਆਂ, ਆਖੀ ਸਤੀ ਹੋ ਨੂੰ ਹੋਰ ਨਾ ਸਤਾਵੀਂ, ਚਿੱਠੀ ਏ ਦਰਦਾਂ ਦੀ ਏ, ਸਿੱਧੀ ਕੋਲ ਮਾਹੀ ਦੇ ਜਾਵੀਂ, ਚਿੱਠੀ ਏ ਦਰਦਾਂ ਦੀ ਏ। ਬਗੈਰ ਪੁੱਛਾਂ ਹੁਣ ਘਰ ਨੂੰ ਨਾ ਜਾਵੀਂ, ਚਿੱਠੀ ਏ ਦਰਦਾਂ ਦੀ ਏ, ਸਿੱਧੀ ਕੋਲ ਬਾਬੇ ਦੇ ਆਵੀਂ।